ਮੈਂ ਇੱਧਰ ਧਿਆਨ
ਮੈਂ ਕਾਂਡੀ ਨਾਲ ਤੇਸੀ ਨਾਲ ਮਿਸਤਰੀ ਫਿਰ ਕੀ ਕਰਦੇ ਆ?
ਉਹ ਜਿਹੜਾ ਜਿਹੜੇ ਕਰ ਦਿੰਦੇ ਬੈਂਕਾਂ ਵਿੱਚ ਆ ਕੇ। ਉਹ ਬੱਬਾ ਆਂਦਾ ਹੁੰਦਾ ਆਂਦਾ ਮੈਂ ਕਿਹਾ ਕੋਈ ਮੈਂ ਕਿਹਾ ਕੋਈ ਚੰਗੀ ਹੋਣੀ ਆ ਤਾਂ ਮੈਂ ਸੋਈ ਦੇ ਸਾਰੇ ਪੈਸੇ ਲਵਾ ਲੈਂਦਾ, ਇਹ ਗੱਲ ਕਿਹੜੀ ਕਰਦਾ।
ਹੈਂ? ਜਦੋਂ ਮੈਂ ਨਾ ਬਾਬਾ ਮੇਰਾ ਸਾਧੂ, ਤੁਸੀਂ ਹੱਸਦੇ ਕਿਉਂ ਜੀ? ਦੱਸਦੇ ਨਹੀਂ ਬਾਬਾ, ਇਹਦਾ ਵੀ ਸ਼ੱਕ ਆ ਕੋਈ ਲੱਗਦਾ ਵੀ ਸੰਧੂ ਦੇ। ਹੈਂ?
ਉਹ ਜੇ ਤਾਂ ਦੇ ਮਿਸਤਰੀ ਤੇ ਲਾਉਂਦਾ ਭਾਅ ਦਾ ਸਵਾਦ ਇੱਕ ਨਹੀਂ ਹੋ ਸਕਦਾ।
ਆਏ ਹਾਏ, ਕੀ ਹੋਇਆ ਸੀ?
ਘਰਦਿਆਂ ਤੇ ਲਿਬੜਿਆ ਬੜਾ ਵਾ।
ਅੱਛਾ।
ਤੇ ਮੈਂ ਕਿਹਾ ਵੀ ਘੋੜਾ ਦੇ ਘੱਟੇ ਦੇ ਨੇੜਲੇ ਤੇ ਖੋਤਾ ਤੇ ਮਜਬੀ ਘਰੋਂ ਹੋ ਆਵੇ ਤੇ ਨੌ ਬਰਨਾ।
ਹਾਂ, ਲਗਭਗ ਇਹ ਮੇਸ਼ ਕਿੰਨਾ ਚੱਲ ਜੂਗਾ? ਇਹ ਸੱਤ ਫੁੱਟ ਤੇ ਆਪਣੇ ਪਿੱਲਰ ਆ ਤੇ ਮੈਨੂੰ ਲੱਗਦਾ ਦੋ ਫੁੱਟ ਹੋਰ ਚੱਲ ਜਾਣਾ ਇਹ ਮੈਨੂੰ। ਹੈਂ, ਸਾਢੇ ਨੌ ਫੁੱਟ ਤੇ ਦਸ ਫੁੱਟ ਤੇ ਛੱਤ ਪੈ ਜਾਂਦੀ, ਉਦੋਂ ਤੇ ਆਪਾਂ ਥੱਲੇ ਬੇਸਮੈਂਟ ਹੀ ਬਣਾ ਦਿੰਦੇ ਭਾਵੇਂ।
ਸੁਣ ਮਾਨਸ ਦੇਹ ਨੀ, ਇੱਕ ਦਿਨ ਅਗਨੀ ਭੇਟਾ ਹੋਣਾ।
ਕਿਆ ਬਾਤ, ਕਿਆ ਬਾਤ।
ਨਾਲ ਗਰੀਬਾਂ ਤੱਕੇ ਸਾਈਆਂ ਤਕੜੇ ਨਾਲ ਜਰਾਨੇ। ਮੇਰੀ ਮੇਰੀ ਕਰਦਾ ਬੰਦਿਆ, ਨਾ ਚੱਲਣੇ ਹੰਸ ਬਹਾਨੇ। ਪੰਡ ਪਾਪਾਂ ਦੀ ਸਿਰ ਤੇ ਰੱਖ ਕੇ ਕਿੱਥੇ ਹੈ ਲੁਕਾਉਣਾ। ਸੁਣ ਮਾਨਸ।
ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਅੱਜ ਦੀ ਸਾਂਝ ਮੈਂ ਤੁਹਾਡੇ ਨਾਲ ਪਾਉਣ ਲੱਗਾ ਕਿ ਘਰ ਬਣਾਉਣਾ ਨਵਾਂ ਸ਼ੁਰੂ ਕੀਤਾ ਸੀ। ਜਿੱਦਣ ਸ਼ੁਰੂਆਤ ਕੀਤੀ ਸੀ ਤੇ ਉਦਣ ਦਸ ਸੈਂਕੜੇ ਜਿਹੜਾ ਸੀ ਉਹ ਕ੍ਰੈਸ਼ਰ ਆ, ਦਸ ਸੈਂਕੜੇ ਹੀ ਮੋਟੀ ਰੇਤ ਦੋ ਟਿੱਪਰ ਲਵਾਏ ਸੀ। ਵੇਖ ਕੇ ਕਹਿੰਦੇ ਸੀ ਮੈਨੂੰ ਕਿ ਤੇਰਾ ਸਾਰਾ ਹੀ ਸਰ ਜਾਣਾ ਲਗਭਗ, ਰੇਤ ਦਾ ਵੀ ਤੇ ਬਜਰੀ ਦਾ ਵੀ, ਲੈਂਟਰ ਤੱਕ ਕੰਮ ਚੱਲ ਜਾਣਾ। ਤੇ ਲੈਂਟਰ ਤੱਕ ਤੇ ਕੀ ਜਾਣਾ ਸੀ। ਉਹ ਰਾਜਾ ਸਿੰਘ, ਤੁਸੀਂ ਵੀ ਬਣਾਇਆ ਘਰ ਕਿੱਦਾਂ ਸੀ? ਮੈਂ ਕਾਂਡੀ ਨਾਲ ਤੇਸੀ ਨਾਲ ਮਿਸਤਰੀ ਫਿਰ ਕੀ ਕਰਦੇ ਆ?
ਉਹ ਜਿਹੜਾ ਜਿਹੜੇ ਕਰ ਦਿੰਦੇ ਬੈਂਕਾਂ ਵਿੱਚ ਆ ਕੇ। ਉਹ ਬੱਬਾ ਆਂਦਾ ਹੁੰਦਾ ਆਂਦਾ ਮੈਂ ਕਿਹਾ ਕੋਈ ਮੈਂ ਕਿਹਾ ਕੋਈ ਚੰਗੀ ਹੋਣੀ ਆ ਤਾਂ ਮੈਂ ਸੋਈ ਦੇ ਸਾਰੇ ਪੈਸੇ ਲਵਾ ਲੈਂਦਾ, ਇਹ ਗੱਲ ਕਿਹੜੀ ਕਰਦਾ।
ਬਾਥਰੂਮ ਹੋਏ, ਰਸੋਈ ਹੋਏ, ਪੌੜੀਆਂ ਹੈਗੀਆਂ, ਮੈਂ ਜਿੰਨੇ ਮਰਜ਼ੀ ਪੈਸੇ ਲਾ ਲਓ।
ਇਹਨੇ ਮੱਤੀ ਲਵਾ ਲਓ, ਇਹਨੇ ਮੱਤੀ ਲਵਾ ਲਓ।
ਹੈਂ, ਇਹ ਮੇਰਾ ਗੁਆਂਢੀ, ਇਹਨਾਂ ਨੇ ਅਜੇ ਬਣਾਇਆ ਸੀ ਨਵਾਂ ਘਰ ਤੇ ਇਹਨਾਂ ਦਾ ਤਜਰਬਾ ਜ਼ਿਆਦਾ। ਆਮ ਤਾਂ ਥੱਲੇ ਨੀਆਂ ਭਰ ਕੇ ਪਿੰਡਾਂ ਦੇ ਵਿੱਚ ਰਿਵਾਜ ਆ, ਥੱਲੇ ਨੀਆਂ ਭਰ ਕੇ ਆਉਂਦੇ ਆ, ਪਰ ਅਸੀਂ ਜਿਹੜੀ ਸੀ ਉਹ ਮੇਰਾ ਜਿਹੜਾ ਦੋਸਤ ਇੰਜੀਨੀਅਰ, ਉਹਨੇ ਕਿਹਾ ਵੀ ਨਹੀਂ, ਆਪਾਂ ਲਿਆਉਣਾ ਵਾ ਥੱਲੇ ਪਿੱਲਰ ਭਰ ਕੇ, ਪਿੱਲਰਾਂ ਨੂੰ ਭਰ ਕੇ ਫੇਰ ਆਪਾਂ ਉੱਪਰ ਆ ਕੇ ਇਹਨੂੰ ਜੁਆਇੰਟ ਕਰਨਾ। ਤੇ ਆਹ ਜਿਹੜੇ ਪਿੱਲਰ ਥੱਲੇ ਆਏ ਆ ਉੱਤੇ ਤੁਸੀਂ ਵੇਖ ਸਕਦੇ ਜੀ, ਇਹ ਆਏ ਆ ਵੀ ਥੱਲੇ ਸੱਤ ਸੱਤ ਫੁੱਟ ਆਏ ਜ਼ਮੀਨ ਤੋਂ ਉੱਪਰ, ਔਰ ਉੱਪਰ ਇਹਨਾਂ ਨੂੰ ਜੁਆਇੰਟ ਕੀਤਾ ਜਾ ਰਿਹਾ। ਇਹ ਆ ਬਾਬਾ। ਕਿਉਂ ਬਾਬਾ? ਬਾਬਾ ਮੇਰਾ ਸਾਂਢੂ ਆ। ਹੈਂ? ਜਦੋਂ ਮੈਂ ਨਾ ਬਾਬਾ ਮੇਰਾ ਸਾਂਢੂ, ਤੁਸੀਂ ਹੱਸਦੇ ਕਿਉਂ ਜੀ? ਦੱਸਦੇ ਨਹੀਂ। ਬਾਬਾ ਦਾ ਵੀ ਸ਼ੱਕ ਆ ਕੋਈ ਲੱਗਦਾ ਵੀ ਸਾਂਢੂ ਦੇ। ਹੈਂ?
ਉਹ ਜੇ ਤਾਂ ਦੇ ਮਿਸਰੀ ਤੇ ਲੂਣ ਦਾ ਭਾਅ ਸਵਾਦ ਇੱਕ ਨਹੀਂ ਹੋ ਸਕਦਾ।
ਆਏ ਹਾਏ, ਇਹ ਬਾਬਾ ਨਾ ਆਉਂਦਾ ਤੇ ਧਰ ਤੋਂ ਆ ਮੋਰਚਾ ਪੁੱਟਿਆ ਵੀ ਨਹੀਂ ਜਾਣਾ। ਇਹ ਦੋਸਤੋ
ਅਰੇ ਨੂੰ ਮਾੜਾ ਜਿਹਾ।
ਇਹ ਆ, ਇਹਦੇ ਥੱਲੇ ਸਾਰੀ ਮਿੱਟੀ ਭਰੀ ਆ, ਉੱਪਰੋਂ ਆ ਕੇ ਇਹਨਾਂ ਨੂੰ ਜੁਆਇੰਟ ਕੀਤਾ ਤੇ ਜੁਆਇੰਟ ਕਰਕੇ ਤੇ ਫਿਰ ਇਹਨੂੰ ਆ ਜਿਹੜੇ ਆ ਦੇਖ ਸਕਦੇ ਜੇ ਵੀ ਭਰ ਕੇ ਪਿੱਲਰ। ਹੈਂ?
ਖੋਤਾਂ ਦੇ ਇਕੱਠੇ ਤੇ ਲਿਟ ਲਏ ਆਂਦੇ ਨੌ ਬਰਨਾ ਮੈਂ ਆਂਦੀ ਹੈ।
ਕੀ ਲੈ ਕੀ ਹੋਇਆ ਸੀ? ਕੀ ਹੋਇਆ ਸੀ?
ਕਰਦਿਆਂ ਤੇ ਲਿਬੜਿਆ ਬੜਾ ਵਾ।
ਅੱਛਾ।
ਤੇ ਮੈਂ ਕਿਹਾ ਵੀ ਘੋੜਾ ਦੇ ਇਕੱਠੇ ਤੇ ਲਿਟ ਲਏ ਤੇ ਖੋਤਾ ਤੇ ਮਿਲ ਗਈ ਘਰੋਂ ਹੋ ਆਵੇ ਤੇ ਨੌ ਬਰਨਾ।
ਹਾਂ, ਭਰਾ ਜੀ ਇਹ ਗੱਲ ਮੈਂ ਆਖੀ ਵੀ ਉਹ ਤੂੰ ਗੁੱਸਾ ਕਰ ਦੇਣਾ ਸੀ। ਹੈਂ? ਹੁਣ ਦੱਸਦਾ ਨਹੀਂ। ਅਸੀਂ ਤੇ ਕਹਿੰਦੇ ਨੇ ਵੀ ਤੂੰ ਘੱਟੇ 'ਚ ਲੇਟ। ਹੂੰ। ਘਰ ਵੀ ਜਨਾਨੀਆਂ ਦਾ ਹੀ ਹੁੰਦਾ, ਬੰਦਿਆਂ ਇਕੱਲੇ ਦਾ ਘਰ ਕਾਹਦਾ? ਹੂੰ।
ਨਾਲੇ ਸਿੱਧੀ ਗੱਲ, ਲੱਕੜੇ ਬਣਾ ਰੰਦਾ ਕਰ ਤੇ ਜਿਹੜਾ ਬੰਦਾ ਕਾਹਦਾ ਹੋਣਾ।
ਕਿਆ ਬਾਤ ਆ, ਬਾਬੇ ਨੂੰ ਅਖਾਣ ਵੀ ਪੂਰੇ ਆਉਂਦੇ ਹੀ। ਹੂੰ। ਤਾਂ ਭਰੇ ਜਾਣੇ ਆ ਸਾਰੇ। ਮੈਂ ਜਿਹੜੀ ਮੈਂ ਗੱਲ ਕਰਨ ਲੱਗਾ ਹਾਂ ਤੇ ਅਜੇ ਆਂਦੇ ਨੀਆਂ ਦੀ ਇੱਟ ਵੱਜ ਗਈ ਤੀਹ ਹਜ਼ਾਰ ਤੇ ਬਾਈ ਸੈਂਕੜੇ ਥਾਂ ਵਾ। ਤੇ ਪਰ ਜਿਹੜੀ ਉਹ ਜਿਹੜਾ ਇਹਦੇ ਚ ਪੈ ਗਿਆ ਸਰੀਆ ਕਿੰਨਾ ਲਿਆਏ ਹਾਂ ਆਪਾਂ ਪਹਿਲੋਂ? ਬਾਰਾਂ ਕੇ ਚੌਦਾਂ ਕੁਇੰਟਲ ਤੇ ਆਪਾਂ ਉੱਧਰ ਲਿਆਏ ਹਾਂ ਜਿੱਦਣ ਆ ਬੰਨਣੇ ਸ਼ੁਰੂ ਕੀਤੇ ਸੀ। ਤੇ ਹੁਣ ਕਿੰਨਾ ਆਇਆ? ਕ- ਤੇ ਤੇਰਾਂ ਕੁਇੰਟਲ ਰਾਤ ਕੱਲ੍ਹ- ਪਰਸੋਂ ਆਇਆ ਸੀ ਤੇ ਤੇਰਾਂ ਤੇ ਚਾਰ ਰਾਤ ਸਤਾਰਾਂ ਦੇ ਇੱਕ ਦੋ ਕੁਇੰਟਲ ਦੂਜਾ ਉੱਨੀ। ਤੇ ਅੰਤ ਹੀ ਨਹੀਂ ਕਿ ਚੱਲੀ ਜਾਂਦਾ ਕੰਮ।
ਤੇ ਇਹ ਆ ਇਹਨਾਂ ਨੇ ਹੁਣ ਸਾਰੇ ਭਰ ਕੇ ਬੀਮ, ਇਹ ਫਿਰ ਅੰਦਰੋਂ ਮਿੱਟੀ ਨਾਲ ਭਰੇ ਜਾਣਗੇ ਔਰ ਫਿਰ ਚਨਾਈ ਸ਼ੁਰੂ ਹੋਊਗੀ। ਲੈ ਬਾਬਾ, ਹਰ ਇੱਕ ਗੀਤ ਹੋ ਜੇ ਹੁਣ ਚੁੰਦਾ ਚੁੰਦਾ ਜਾ, ਨਾਲੇ ਕੰਮ ਚੱਲੀ ਜਾਵੇ। ਹੈਂ? ਆਹ ਲੈ ਵੀ ਬਾਬੇ ਨੂੰ ਦੋ ਮਿੰਟ ਲਈ ਛੁੱਟੀ ਦੇ ਦੋ, ਆਖਰ ਬਾਲਟੇ ਮੈਂ ਸਟਾਈ ਜਾਂਦਾ। ਲੈ ਬਾਬਾ, ਰੱਖਾਂ ਕੰਨ ਤੇ ਹੱਥ, ਬਸ ਇਹਨੂੰ ਵੀ ਵਿਖਾਈਏ ਲੋਕਾਂ ਨੂੰ ਵੀ ਕੰਮ ਇਸ ਤਰ੍ਹਾਂ ਦੇ ਹੁੰਦੇ।
ਜਾਂ ਫਿਰ ਇੱਕ ਬੋਲਣਾ ਧਰਮ।
ਬੋਲਦੇ ਬੋਲਦੇ।
ਪੈਸੇ ਹੁਸਨ ਜਵਾਨੀ ਨੇ ਤੇਰਾ ਦਿਲ ਚੰਦਰਾ ਮੋਇਆ, ਤੇਥੋਂ ਨਾ ਪਰਮੇਸ਼ਰ ਦਾ ਹੈ ਲੋਮਕਾਰ ਨੇ ਖੋਇਆ।
ਕਿਆ ਬਾਤ ਹੈ।
ਸੋਹਣੇ ਮਹਿਲ ਚੁਬਾਰੇ ਤੂੰ ਕਿੰਦੇ ਵੇਖੀ ਵੇਖ ਕੇ ਰੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ।
ਕਿਆ ਬਾਤ।
ਕਿਸੇ ਸਾਥ ਨਾ ਦੇਣਾ ਏ, ਤੇਥੋਂ ਮੁਖ ਸਭਨਾਂ ਨੇ ਮੋੜ ਜਾਣੇ, ਪਹਿਲਾਂ ਅਗਨੀ ਭੇਟਾ ਕਰ ਦੇਣਾ। ਅੰਤ ਫੁੱਲ ਪਾਣੀ ਵਿੱਚ ਰੋੜ ਦੇਣੇ, ਜਾਂਦੀ ਉਮਰ ਬੀਤਦੀ ਏ, ਨਾ ਚੰਦਰੇ ਵਕਤ ਖਲੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ।
ਕਿਆ ਬਾਤ, ਕਿਆ ਬਾਤ।
ਨਾਲ ਗਰੀਬਾਂ ਤੱਕੇ ਸਾਈਆਂ ਤਕੜੇ ਨਾਰ ਜਰਾਨੇ, ਮੇਰੀ ਮੇਰੀ ਕਰਦਾ ਬੰਦਿਆ ਨਾ ਚੱਲਣੇ ਹੰਸ ਬਹਾਨੇ। ਪੰਡ ਪਾਪਾਂ ਦੀ ਸਿਰ ਤੇ ਰੱਖ ਕੇ ਕਿੱਥੇ ਹੈ ਲੁਕਾਉਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ। ਮਾਇਆ ਦਾ ਲੋਭੀ ਕਾਲੂ ਬਣਿਆ, ਇਸ਼ਕ ਦੀ ਅੱਗ ਰਾਵਣ, ਇੱਥੇ ਕਿਸੇ ਨੇ ਬੈਠ ਨਾ ਰਹਿਣਾ, ਵਾਰੀ ਵਾਰੀ ਜਾਵਣ। ਅੰਤ ਸੰਦੀਲੇ ਖਾਲੀ ਤੁਰਨਾ ਮੁੱਕ ਜੂ ਰੋਣਾ ਧੋਣਾ।
ਆਏ ਹਾਏ।
ਅੰਤ ਸੰਦੀਲੇ ਖਾਲੀ ਤੁਰਨਾ ਮੁੱਕ ਜੂ ਰੋਣਾ ਧੋਣਾ। ਸੁਣ ਮਾਨਸ ਦੇਹ ਨੀ ਇੱਕ ਦਿਨ ਅਗਨੀ ਭੇਟਾ ਹੋਣਾ।
ਕਿਆ ਬਾਤ, ਕਿਆ ਬਾਤ, ਕਿਆ ਬਾਤ। ਇਹ ਆਪ ਲਿਖਿਆ ਹਿੰਦੀ ਲਿਆ ਐ?
ਮੇਰੇ ਆਪਦੇ ਮੈਂ ਲਿਖਦਾ, ਆਪ ਬੋਲਦਾ।
ਬੜਾ ਜਜ਼ਬਾਤੀ ਜਿਹਾ ਗਾਣਾ ਸੁਣਾਇਆ ਤੂੰ, ਸਿਖਰ ਦੁਪਹਿਰੇ ਮੇਰਾ ਰੋਣ ਨਿਕਲ ਗਿਆ।
ਮੈਂ ਆਪੇ ਲਿਖਦਾ, ਆਪੇ ਬੋਲਦਾ।
ਕਿਆ ਬਾਤ ਹੈ, ਕਿਆ ਬਾਤ। ਮੈਂ ਨਾ ਇੱਥੇ ਕਾਂਡੀ ਲਿਆਉਣਾ, ਤੂੰਬੀ ਵੀ ਲਿਆਇਆ ਕਰ ਜਦੋਂ। ਇਹ ਸਾਡੇ ਬੰਦੇ ਆ ਜਿਹੜੇ ਦੁਪਹਿਰੇ ਡਏ ਆ ਮਾਲ ਪਾਉਣ, ਕਿਉਂਕਿ ਮਾਲ ਜਿੰਨਾ ਚਿਰ ਇਹਨੂੰ ਥੋੜਾ ਵੀ ਲੇਟ ਹੋ ਜੇ, ਇਹਦੇ ਨਾਲ ਇਹਨੇ ਜੰਮ ਜਾਣਾ। ਇਹਨੂੰ ਦਵਾ ਦਵ ਪਾਉਣ ਦੀ ਜ਼ਰੂਰਤ ਹੁੰਦੀ। ਪਾਣੀ ਪੂਣੀ ਦਾ ਵਧੀਆ ਨਾ ਆਪਣਾ ਇੰਤਜ਼ਾਮ? ਅੱਜ ਤਾਂ ਨਹੀਂ ਮੁਸ਼ਕਲ ਆਈ ਕੋਈ? ਕੱਲ ਆਪਣੇ ਹਰੇ ਦਿਹਾੜੀ ਸਾਡੇ ਲਾਈਟ ਨਹੀਂ ਆਈ ਤੇ ਕੱਲ ਬਾਰਿਸ਼ ਦਾ ਮੂਡ ਜਿਹਾ ਬਣਿਆ ਰਿਹਾ, ਹਵਾ ਵਗਦੀ ਰਹੀ।
ਤੇ ਅੱਜ ਜਿਹੜਾ ਸੀ ਸਾਡਾ ਹੁਣ ਕੰਮ ਜਿਹੜਾ ਚੱਲੀ ਗਿਆ। ਆਹ ਬਣਾਈਆਂ ਇਹਨਾਂ ਦੋ ਟਾਇਰ ਲਾ ਕੇ ਢੋਲਕੀਆਂ ਜੀਆਂ, ਇਹ ਅੱਜ ਕੱਲ੍ਹ ਬੜਾ ਕੰਮ ਦਿੰਦੀਆਂ। ਇਹਨਾਂ ਉੱਤੇ ਇਹਨਾਂ ਬਕਾਇਦਾ ਨੰਬਰ ਵੀ ਲਿਖੇ ਆ, ਮੈਨੂੰ ਲੱਗਦਾ ਇਹ ਰਜਿਸਟਰਡ ਆ। ਕਿਉਂ ਮੈਂ ਇਹਨਾਂ ਦੇ ਨੰਬਰ ਲਾਏ, ਲੱਗਦਾ ਮੋਟਰਸਾਈਕਲ ਦਾ ਲਾਤਾ। ਇਹ ਦੋਸਤੋ ਮੇਰੇ ਬਣਦੇ ਘਰ ਦੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾਈ। ਤੇ ਇਹ ਡੌਗੀ ਮੇਰਾ ਵੀ ਲਿਆ ਆਪਦੀ ਡਿਊਟੀ ਨਿਭਾਉਣ। ਗਰਮੀ ਨੇ ਹਾਲ ਉਹਦਾ ਵੀ ਬੁਰਾ ਕੀਤਾ। ਤੇ ਇਹ ਦੋਸਤੋ ਸਾਰਾ ਮੰਜ਼ਰ, ਔਰ ਇਹਦੋਂ ਉੱਪਰੋਂ ਹੁਣ ਇਹ ਪਿੱਲਰ ਭਰ ਕੇ ਫਿਰ ਇਹਦੀ ਚਿਣਾਈ ਸ਼ੁਰੂ ਹੋਣੀ ਹੈ। ਇਹ ਲਗਭਗ ਇਹ ਮੇਸ਼ ਕਿੰਨਾ ਚੱਲ ਜੂਗਾ? ਇਹ ਸੱਤ ਫੁੱਟ ਤੇ ਆਪਣੇ ਪਿੱਲਰ ਆ, ਤੇ ਮੈਨੂੰ ਲੱਗਦਾ ਦੋ ਫੁੱਟ ਹੋਰ ਚੱਲ ਜਾਣਾ ਇਹ ਮੈਨੂੰ ਹੈ। ਸਾਢੇ ਨੌ ਫੁੱਟ ਤੇ ਦਸ ਫੁੱਟ ਤੇ ਛੱਤ ਪੈ ਜਾਂਦੀ, ਇਹਦੋਂ ਤੇ ਆਪਾਂ ਥੱਲੇ ਬੇਸਮੈਂਟ ਹੀ ਬਣਾ ਦਿੰਦੇ ਭਾਵੇਂ। ਇੱਕ ਛੱਤ ਤੇ ਆਪਣਾ ਇੰਨਾ ਖਰਚਾ ਨਹੀਂ ਆਉਣਾ ਜਿੰਨਾ ਆਪਾਂ ਕਰਤਾ।
ਅੱਗੇ ਹਿਸਾਬ ਲਾਉਂਦੇ ਆ ਲੈਂਟਰ ਪੈਂਦੇ ਆ, ਲੈਂਟਰ ਹੀ ਆ ਤੇ
ਹਾਂ, ਚਲੋ ਕੋਈ ਕੱਲ ਨੂੰ ਇਹ ਤਾਂ ਯਾਦ ਕਰੂਗਾ ਵੀ ਬਾਪੂ ਨੇ ਪੈਸੇ ਲਾਉਣ ਲੱਗਿਆ ਵੇਖਿਆ ਨਹੀਂ ਹੈਂ।
ਆ ਤੇ ਚਾਰ।
ਹੁਣ ਇੱਥੇ ਭਾਵੇਂ ਦਸ ਮੰਜ਼ਲਾਂ ਖੜੀਆਂ ਕਰਦੇ ਉੱਪਰ। ਇਹ ਦੋਸਤ ਦੋਸਤੋ ਇਹ ਛੋਟੀ ਜਿਹੀ ਮੇਰੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾ ਲਈ। ਦੁਪਹਿਰੇ ਬੈਠਾ ਮੈਂ, ਨਾਲੇ ਮਾਰਦੇ ਗੱਪ ਸ਼ੱਪ, ਨਾਲੇ ਤੁਹਾਡੇ ਨਾਲ ਸਾਂਝ ਪਾ ਲੈਂਦੇ ਹਾਂ, ਨਾਲੇ ਮੁੰਡਿਆਂ ਮੰਡਿਆਂ ਨਾਲ। ਇਹ ਸਾਰੇ ਹੀ ਹਾਸੇ ਮਜ਼ਾਕ ਵਾਲੇ ਆ ਦੋਸਤ ਆ ਮੇਰੇ ਪਿੰਡ ਦੇ ਹੀ ਆ ਮੁੰਡੇ ਸਾਰੇ। ਉਹ ਪਿੱਛੇ ਮੇਰੇ ਭਤੀਜੇ ਦਾ ਘਰ ਆ, ਉਹ ਵੀ ਛੱਤ ਤੇ ਚੜਿਆ ਤਾਰਾਂ ਤੂਰਾਂ ਲਾਉਣ ਡਿਆ। ਤੇ ਉਸ ਤੋਂ ਜਿੱਥੇ ਜਿੱਥੇ ਵੀ ਮੈਨੂੰ ਵੇਂਹਦੇ ਜੀ, ਮੇਰੇ ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਆ ਕੇ ਮੈਂ ਤੁਹਾਡੇ ਨਾਲ ਹੋਰ ਚੰਗੀਆਂ ਚੰਗੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਜਿੱਥੇ ਮੈਨੂੰ ਵੇਖਦੇ ਜੀ, ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ ਤੇ ਹਮੇਸ਼ਾ ਹੀ ਜਿੰਦਾਬਾਦ ਰਹੋ। ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ ਹੋਵੇ, ਚਾਹੇ ਕੋਈ ਵਿਦੇਸ਼ ਹੋਣ, ਕੈਨੇਡਾ, ਅਮਰੀਕਾ, ਜਿੱਥੇ ਵੀ, ਮੇਰੀ ਸਾਰਿਆਂ ਲਈ ਦੁਆ ਵਾ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ। ਤੇ ਕੱਲ੍ਹ ਨੂੰ ਆ ਵਿਸਾਖੀ, ਤੇ ਮੇਰੇ ਵੱਲੋਂ ਵਿਸਾਖੀ ਦੀਆਂ ਐਡਵਾਂਸ 'ਚ ਹੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਕਿਉਂਕਿ ਪੰਜਾਬੀ ਜਿਹੜਾ ਕਲਚਰ ਆ ਤੇ ਵਿਸਾਖੀ ਦਾ ਇਤਿਹਾਸ ਜਿਹੜਾ ਤਿਉਹਾਰ ਆ, ਉਹ ਬੜਾ ਅਹਿਮ ਆ ਔਰ ਬੜਾ ਕੁਝ ਜੁੜਿਆ ਹੈ ਵਿਸਾਖੀ ਦੇ ਨਾਲ। ਔਰ ਖਾਲਸਾ ਪੰਥ ਦੀਆਂ ਜਿਹੜੀਆਂ ਕੁਰਬਾਨੀਆਂ, ਉਹਨਾਂ ਦਾ ਜਿਹੜਾ ਬੁਨਿਆਦ ਆ, ਉਹ ਵੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਪਈ ਸੀ। ਤੇ ਪੂਰੇ ਖਾਨ ਸਿੱਖ ਜਗਤ ਨੂੰ, ਸਮੂਹ ਵਰਲਡ ਨੂੰ, ਜਿੱਥੇ ਜਿੱਥੇ ਵੀ ਪੰਜਾਬੀ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ।